ਸੱਸ ਨੇ ਲਿਪੀਆਂ ਪੌੜੀਆਂ, ਨੂੰਹ ਨੇ ਲਿਪਿਆ ਚੁਬਾਰਾ। ਲੈ ਕੁੜੇ, ਨੂੰਹ ਨੇ ਲਿਪਿਆ ਚੁਬਾਰਾ। ਲਿਪਦੀ ਲਿਪਦੀ ਡਿੱਗ ਪਈ, ਗੋਡੇ ਆਇਆ ਮਰੋੜਾ। ਲੈ ਕੁੜੇ, ਗੋਡੇ ਆਇਆ ਮਰੋੜਾ। ਜੇ ਸੱਸੇ ਧੀ ਮੰਨਦੀ, ਤੇਰਾ ਬਣਦੀ ਸਹਾਰਾ। ਲੈ ਕੁੜੇ, ਤੇਰਾ ਬਣਦੀ ਸਹਾਰਾ। ਸੱਸ ਨੇ ਵੱਟੀਆਂ ਸੇਵੀਆਂ, ਵੇਸਣ ਸੁੰਡੀਆਂ ਵਾਲਾ। ਲੈ ਕੁੜੇ, ਵੇਸਣ ਸੁੰਡੀਆਂ ਵਾਲਾ। ਰੱਖ ਨੀ ਸੱਸੇ ਸਾਂਭ ਕੇ, ਧੀ ਨੂੰ ਦੇਈ ਸੰਧਾਰਾ। ਲੈ ਕੁੜੇ, ਧੀ ਨੂੰ ਦੇਈ ਸੰਧਾਰਾ। ਸੱਸ ਨੇ ਕੱਢੀਆਂ ਮੱਠੀਆਂ, ਆਟਾ ਕੱਚਾ ਪੱਕਾ ਸਾਰਾ। ਲੈ ਕੁੜੇ, ਆਟਾ ਕੱਚਾ ਪੱਕਾ ਸਾਰਾ। ਰੱਖ ਲੈ ਨੀ ਸੱਸੇ ਸਾਂਭ ਕੇ, ਧੀ ਨੂੰ ਦੇਈ ਸੰਧਾਰਾ। ਲੈ ਕੁੜੇ, ਧੀ ਨੂੰ ਦੇਈ ਸੰਧਾਰਾ।
ਬੱਲੇ ਬੱਲੇ ਮੈਂ ਵਿਹੜੇ ਵਿੱਚ ਲਾਈ ਰੱਖਦੀ, ਬੱਲੇ ਬੱਲੇ ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਵਿਹੜੇ ਵਿੱਚ ਲਾਈ ਰੱਖਦੀ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਰੂਪ ਜਵਾਨੀ ਰਹਿਣੀ, ਸਦਾ ਨਾ ਪੈਣ ਫੁਹਾਰਾਂ। ਸਦਾ ਨਾ ਰੂਪ ਜਵਾਨੀ ਰਹਿਣੀ, ਸਦਾ ਨਾ ਪੈਣ ਫੁਹਾਰਾਂ। ਮਾਹੀ ਹੁੰਦਾ ਜੇ ਕਜਲੇ ਦਾ ਡੋਰਾ, ਮੈਂ ਅੱਖਾਂ ਵਿੱਚ ਪਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ।
ਖਬਰ ਮਿਲੇ ਜੇ ਆਉਣ ਦੀ ਤੇਰੀ, ਮੈਂ ਪੂੰਝੇ ਪਲੰਗ ਵਿਛਾਵਾਂ। ਖਬਰ ਮਿਲੇ ਜੇ ਆਉਣ ਦੀ ਤੇਰੀ, ਮੈਂ ਪੂੰਝੇ ਪਲੰਗ ਵਿਛਾਵਾਂ। ਕਦਮ ਕਦਮ ਤੇ ਕਰਾਂ ਸਲਾਮਾਂ, ਰਾਹ ਵਿੱਚ ਵਿਛਦੀ ਜਾਵਾਂ। ਕਦਮ ਕਦਮ ਤੇ ਕਰਾਂ ਸਲਾਮਾਂ, ਰਾਹ ਵਿੱਚ ਵਿਛਦੀ ਜਾਵਾਂ। ਜੇ ਮੈਂ ਜਾਣਦੀ ਮਾਹੀ ਨੇ ਘਰ ਆਉਣਾ, ਮੈਂ ਸੜਕਾਂ ਤੇ ਸਫਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਤੋਤਿਆ ਮਨ ਮੋਤਿਆ ਤੂੰ ਪਿਆਰ ਗਲੀ ਨਾ ਜਾ। ਤੋਤਿਆ ਮਨ ਮੋਤਿਆ ਤੂੰ ਪਿਆਰ ਗਲੀ ਨਾ ਜਾ। ਇਸ ਗਲੀ ਵਿੱਚ ਵੈਰੀ ਬੈਠੇ ਲੈਣ ਜਫਾਈਆਂ ਪਾ। ਇਸ ਗਲੀ ਵਿੱਚ ਵੈਰੀ ਬੈਠੇ ਲੈਣ ਜਫਾਈਆਂ ਪਾ। ਜੇ ਮੈਂ ਜਾਣਦੀ ਸਾਰਾ ਪਿੰਡ ਵੈਰੀ, ਮੈਂ ਪਰਦੇ 'ਚ ਪਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਮਾਹੀ ਹੁੰਦਾ ਜੇ ਸਰ੍ਹੋਂ ਦਾ ਬੂਟਾ, ਮੈਂ ਵਿਹੜੇ ਵਿੱਚ ਲਾਈ ਰੱਖਦੀ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਦੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਇਸ਼ਕੇ ਦੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਜਦ ਵੀ ਬੁਲਾਈਏ ਹੱਸ ਕੇ ਨਾ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨੀ ਖੋਲਦਾ। ਤੇਰੀ ਇੱਕ ਚੁੱਪ ਨੇ ਸਾਨੂੰ ਪੱਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਦੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਹਰ ਵੇਲੇ ਦਿਲ ਕਰੇ ਇੰਜ ਇੰਜ ਵੇ, ਰੂਹ ਵਾਂਗੂ ਦਿੱਤੀ ਸਾਡੇ ਜਿੰਦ ਪਿੰਜ ਵੇ। ਹਰ ਵੇਲੇ ਦਿਲ ਕਰੇ ਇੰਜ ਇੰਜ ਵੇ, ਰੂਹ ਵਾਂਗੂ ਦਿੱਤੀ ਸਾਡੇ ਜਿੰਦ ਪਿੰਜ ਵੇ। ਸਾਡੇ ਨਾਲ ਰਹੇ ਤੂੰ ਸਦਾ ਵਟਿਆ, ਦੱਸ ਕੀ ਕਰਾਂ। ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਦੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ। ਪਿਆਰ ਤੇਰਾ ਹੱਡਾਂ ਵਿੱਚ ਗਿਆ ਰਚ ਵੇ, ਅੱਲ੍ਹੜ ਜਵਾਨੀ 'ਚ ਨਾ ਜਾਵਾਂ ਮੱਚ ਵੇ। ਪਿਆਰ ਤੇਰਾ ਹੱਡਾਂ ਵਿੱਚ ਗਿਆ ਰਚ ਵੇ, ਅੱਲ੍ਹੜ ਜਵਾਨੀ 'ਚ ਨਾ ਜਾਵਾਂ ਮੱਚ ਵੇ। ਸਾਥੋਂ ਨਾ ਵਿਛੋੜਾ ਤੇਰਾ ਜਾਵੇ ਕੱਟਿਆ, ਦੱਸ ਕੀ ਕਰਾਂ, ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ। ਇਸ਼ਕੇ ਦੇ ਛੱਜ ਵਿੱਚ ਪਾ ਕੇ ਛੱਟਿਆ, ਦੱਸ ਕੀ ਕਰਾਂ, ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ।
ਲਾਲ ਲਾਲ ਵੰਗਾਂ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ, ਲਾਲ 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 ਮੇਰੀਆਂ ਲਾਲ ਵੰਗਾਂ ਹੈ ਸ਼ਾਵਾ, ਲਾਲ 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 ਵੰਗਾਂ ਹੁਣ ਬਣੀਆਂ ਹੈ ਸ਼ਾਵਾ, ਲਾਲ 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 ਵੰਗਾਂ ਹੁਣ ਬਣੀਆਂ ਹੈ ਸ਼ਾਵਾ। ਹੁਣ ਬਣਵਾਈਆਂ ਲਾਲ ਵੰਗਾਂ ਡਬਲ ਡਾਕ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਹੁਣ ਬਣਵਾਈਆਂ ਲਾਲ ਵੰਗਾਂ ਡਬਲ ਡਾਕ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਇਹ ਵੰਗਾਂ ਮੇਰੇ ਸਹੁਰੇ ਨੇ ਭੇਜੀਆਂ ਸੁੱਟਦੀ ਕੰਧੋਂ ਪਾਰ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਹੁਣ ਬਣਵਾਈਆਂ ਵੰਗਾਂ ਮੇਰੀਆਂ ਡਬਲ ਡਾਕ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਇਹ ਵੰਗਾਂ ਮੇਰੇ ਜੇਠ ਨੇ ਭੇਜੀਆਂ, ਇਹ ਵੰਗਾਂ ਮੇਰੇ ਜੇਠ ਨੇ ਭੇਜੀਆਂ, ਸੁੱਟੀਆਂ ਕੋਠਿਓਂ ਪਾਰ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਇਹ ਵੰਗਾਂ ਮੇਰੇ ਜੇਠ ਨੇ ਭੇਜੀਆਂ, ਸੁੱਟੀਆਂ ਕੋਠਿਓਂ ਪਾਰ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਹੁਣ ਬਣਵਾਈਆਂ ਵੰਗਾਂ ਮੇਰੀਆਂ ਡਬਲ ਡਾਕ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਇਹ ਵੰਗਾਂ ਮੇਰੇ ਮਾਹੀਏ ਨੇ ਭੇਜੀਆਂ, ਲਾਵਾਂ ਕਾਲਜੇ ਨਾਲ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਇਹ ਵੰਗਾਂ ਮੇਰੇ ਮਾਹੀ ਨੇ ਭੇਜੀਆਂ, ਲਾਈਆਂ ਕਾਲਜੇ ਨਾਲ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਹੁਣ ਬਣਵਾਈਆਂ ਵੰਗਾਂ ਮੇਰੀਆਂ ਡਬਲ ਡਾਕ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ ਹੈ ਸ਼ਾਵਾ। ਹੁਣ ਬਣਵਾਈਆਂ ਵੰਗਾਂ ਮੇਰੀਆਂ ਡਬਲ ਡਾਕ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ।
ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਕੱਦੂ ਤੇ ਜਾ ਪਈ, ਧੱਕਾ ਮਾਰਿਆ ਕੱਦੂ ਤੇ ਜਾ ਪਈ। ਫਟੇ ਮੂੰਹ ਕੱਦੂ ਦਾ ਕੱਦੂ ਦੀਆਂ ਵੱਲਾਂ ਦਾ, ਫਟੇ ਮੂੰਹ ਕੱਦੂ ਦਾ ਕੱਦੂ ਦੀਆਂ ਵੱਲਾਂ ਦਾ। ਬੜਾ ਦੁੱਖ ਲੱਗਦਾ ਏ ਸੱਸੂ ਦੀਆਂ ਗੱਲਾਂ ਦਾ, ਬੜਾ ਦੁੱਖ ਲੱਗਦਾ ਏ ਸੱਸੂ ਦੀਆਂ ਗੱਲਾਂ ਦਾ।
ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਕੱਦੂ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਕੱਦੂ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਪੇਠੇ ਤੇ ਜਾ ਪਈ, ਧੱਕਾ ਮਾਰਿਆ ਪੇਠੇ ਤੇ ਜਾ ਪਈ। ਫੱਟੇ ਮੂੰਹ ਪੇਠੇ ਦਾ ਪੇਠੇ ਦੀਆਂ ਵੱਲਾਂ ਦਾ, ਫੱਟੇ ਮੂੰਹ ਪੇਠੇ ਦਾ ਪੇਠੇ ਦੀਆਂ ਵੱਲਾਂ ਦਾ। ਬੜਾ ਦੁੱਖ ਲੱਗਦਾ ਏ ਜੇਠੇ ਦੀਆਂ ਗੱਲਾਂ ਦਾ, ਬੜਾ ਦੁੱਖ ਲੱਗਦਾ ਏ ਜੇਠੇ ਦੀਆਂ ਗੱਲਾਂ ਦਾ। ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਪੇਠੇ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਪੇਠੇ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਮੰਜੇ ਤੇ ਜਾ ਪਈ, ਧੱਕਾ ਮਾਰਿਆ ਮੰਜੇ ਤੇ ਜਾ ਪਈ। ਫਟੇ ਮੂੰਹ ਮੰਜੇ ਦਾ ਮੰਜੇ ਦੀਆਂ ਹੀਆਂ ਦਾ, ਫਟੇ ਮੂੰਹ ਮੰਜੇ ਦਾ ਮੰਜੇ ਦੀਆਂ ਹੀਆਂ ਦਾ। ਬੜਾ ਦੁੱਖ ਲੱਗਦਾ ਏ ਸਹੁਰੇ ਦੀਆਂ ਧੀਆਂ ਦਾ, ਬੜਾ ਦੁੱਖ ਲੱਗਦਾ ਏ ਸਹੁਰੇ ਦੀਆਂ ਧੀਆਂ ਦਾ। ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਮੰਜੇ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਮੰਜੇ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ। ਧੱਕਾ ਮਾਰਿਆ ਬੂਹੇ ਤੇ ਜਾ ਪਈ, ਧੱਕਾ ਮਾਰਿਆ ਬੂਹੇ ਤੇ ਜਾ ਪਈ। ਫਟੇ ਮੂੰਹ ਬੂਹੇ ਦਾ ਬੂਹੇ ਦੇ ਕੁੰਡੇ ਦਾ, ਫਟੇ ਮੂੰਹ ਬੂਹੇ ਦਾ ਬੂਹੇ ਦੇ ਕੁੰਡੇ ਦਾ। ਬੜਾ ਦੁੱਖ ਲੱਗਦਾ ਏ ਸਹੁਰੇ ਦੇ ਮੁੰਡੇ ਦਾ, ਬੜਾ ਦੁੱਖ ਲੱਗਦਾ ਏ ਸਹੁਰੇ ਦੇ ਮੁੰਡੇ ਦਾ। ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਸਾਡੇ ਪਿੰਡ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ। ਧੱਕਾ ਬੂਹੇ ਦਾ ਤੈਨੂੰ ਯਾਦ ਕਰਾਵਾਂਗੇ, ਧੱਕਾ ਬੂਹੇ ਦਾ ਤੈਨੂੰ ਯਾਦ ਕਰਾਵਾਂਗੇ। ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ, ਮੇਰੇ ਆਵੇ ਮਾਹੀਆ ਮੈਂ ਕਾਹਨੂੰ ਆ ਗਈ।
ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਨੀ ਕਿਵੇਂ ਲੜਿਆ ਠੂਹਾ, ਹਾਏ ਨੀ ਕਿੱਥੇ ਲੜਿਆ ਠੂਹਾ। ਨੀ ਠੂਹੇ ਦੀਆਂ ਪੀੜਾਂ ਬੁਰੀਆਂ, ਮੇਰੇ ਵੱਜਣ ਕਾਲਜੇ ਛੁਰੀਆਂ। ਨੀ ਠੂਹੇ ਦੀਆਂ ਪੀੜਾਂ ਬੁਰੀਆਂ, ਮੇਰੇ ਵੱਜਣ ਕਾਲਜੇ ਛੁਰੀਆਂ। ਵੇ ਹੁਣ ਘਰ ਘਰ ਗੱਲਾਂ ਤੁਰੀਆਂ ਵੇ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਨੀ ਤੂੰ ਨਿਰੀ ਰੂਪ ਦੀ ਰਾਣੀ, ਤੇਰਾ ਆਸ਼ਿਕ ਭਰਦੇ ਪਾਣੀ। ਨੀ ਤੂੰ ਨਿਰੀ ਰੂਪ ਦੀ ਰਾਣੀ, ਤੇਰਾ ਆਸ਼ਿਕ ਭਰਦੇ ਪਾਣੀ। ਰੁੱਤ ਜੋਬਨ ਦੀ ਕਿੱਥੇ ਮਾਣੀ, ਤੇਰੀ ਹਾਲੇ ਉਮਰ ਨਿਆਣੀ। ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਵੇ ਮੇਰੇ ਉੱਠੀ ਪੀੜ ਵੱਲੀ, ਮੈਂ ਤਾਂ ਹੋ ਗਈ ਝੱਲ ਵਲੱਲੀ। ਮੈਥੋਂ ਪੀੜ ਨਾ ਜਾਵੇ ਝੱਲੀ ਵੇ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ, ਲੂੰ ਲੂੰ ਜ਼ਹਿਰ ਚੜ੍ਹਿਆ ਵੇ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਨੀ ਇਹ ਠੂਹਾ ਕਿੱਥੋਂ ਆਇਆ, ਇਹ ਕਿੱਥੋਂ ਜ਼ਹਿਰ ਲਿਆਇਆ। ਨੀ ਇਹ ਠੂਹਾ ਕਿੱਥੋਂ ਆਇਆ, ਨੀ ਇਹ ਕਿੱਥੋਂ ਜ਼ਹਿਰ ਲਿਆਇਆ। ਇਹਨੇ ਕਿੱਥੇ ਡੰਗ ਚਲਾਇਆ, ਮੇਰੇ ਛੱਲ ਕਾਲਜੇ ਪਾਇਆ। ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਨੀ ਇਹ ਅੱਖੀਆਂ ਦੇ ਵਿੱਚ ਰਹਿੰਦਾ, ਸੱਪ ਕਾਲਜੇ ਦੇ ਵਿੱਚ ਪੈਂਦਾ। ਨੀ ਇਹ ਅੱਖੀਆਂ ਦੇ ਵਿੱਚ ਰਹਿੰਦਾ, ਸੱਪ ਕਜਲੇ ਦੇ ਓਹਲੇ ਬਹਿੰਦਾ। ਜੱਗ ਇਸ਼ਕ ਇਸ ਨੂੰ ਕਹਿੰਦਾ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ।